ਡਾਕਟਰ BR Ambedkar ਭਲਾਈ ਮੰਚ, ਸਰਵ ਸਮਾਜ ਸਮਰਸਤਾ ਸਮਿਤੀ ਅਤੇ ਮਹਾ ਇਸ਼ਨਾਨ ਪ੍ਰਬੰਧਕ ਕਮੇਟੀ ਵੱਲੋਂ ਆਰਟ ਗੈਲਰੀ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਧਾਰਮਿਕ, ਸਮਾਜਿਕ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਮ੍ਹਾ ਰੋਸ਼ਨ ਕਰ ਬਾਬਾ ਸਾਹਿਬ ਦੀ ਫੋਟੋ ਨੂੰ ਫੁੱਲ ਅਰਪਣ ਕਰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਹਰਬੰਸ ਲਾਲ, ਬਲਬੀਰ ਬੱਬੀ, ਮੈਡਮ ਸੁਰਭੀ ਵਰਮਾ ਅਤੇ ਨਿਰਮਲ ਸਿੰਘ ਆਨੰਦ ਅਤੇ ਹੋਰ ਆਗੂਆਂ ਨੇ ਕਿਹਾ ਕਿ ਅੱਜ ਸਾਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਉਹਨਾਂ ਦੇ ਜਨਮ ਦਿਵਸ ਤੇ ਸ਼ਰਧਾਂਜਲੀ ਭੇਟ ਕਰਦੇ ਹੋਏ ਮਾਣ ਹੈ। ਉਹਨਾਂ ਕਿਹਾ ਕਿ ਬਾਬਾ ਸਾਹਿਬ ਜੀ ਦੁਆਰਾ ਲਿਖੇ ਗਏ ਸੰਵਿਧਾਨ ਦੇ ਤਹਿਤ ਦੇਸ਼ ਦੇ ਹਰ ਵਰਗ ਨੂੰ ਬਰਾਬਰ ਅਧਿਕਾਰ ਪ੍ਰਾਪਤ ਹੋਏ ਹਨ। ਕਿਸੇ ਵੀ ਸਮਾਜ ਦੀ ਤਰੱਕੀ ਉਸ ਦੇ ਸਭ ਤੋਂ ਕਮਜ਼ੋਰ ਵਰਗਾਂ ਦੀ ਤਰੱਕੀ ਤੇ ਨਿਰਭਰ ਕਰਦੀ ਹੈ। 14 ਅਪ੍ਰੈਲ 1891 ਨੂੰ ਮੱਧ ਪ੍ਰਦੇਸ਼ ਦੇ ਮਹੂ ਵਿੱਚ ਜਨਮੇ ਡਾਕਟਰ ਭੀਮ ਰਾਓ ਅੰਬੇਦਕਰ ਇੱਕ ਪ੍ਰਸਿੱਧ ਭਾਰਤੀ ਕਾਨੂੰਨਦਾਨ, ਅਰਥਸ਼ਾਸਤਰੀ, ਸਮਾਜ ਸੁਧਾਰਕ ਅਤੇ ਸਿਆਸਤਦਾਨ ਸਨ। ਉਹਨਾਂ ਦਾ ਜੀਵਨ ਸੰਘਰਸ਼, ਸਿੱਖਿਆ ਪ੍ਰਤੀ ਸਮਰਪਣ ਅਤੇ ਸਮਾਜ ਵਿੱਚ ਸਮਾਨਤਾ ਸਥਾਪਿਤ ਕਰਨ ਵਿੱਚ ਯੋਗਦਾਨ ਉਹਨਾਂ ਨੂੰ ਇਤਿਹਾਸ ਵਿੱਚ ਇੱਕ ਵਿਸ਼ੇਸ਼ ਸਥਾਨ ਦਿੰਦਾ ਹੈ। ਬਾਬਾ ਸਾਹਿਬ ਅੰਬੇਦਕਰ ਜਾਤ ਤੋਂ ਦਲਿਤ ਸਨ ਅਤੇ ਉਸ ਸਮੇਂ ਦੀ ਸਮਾਜਿਕ ਪ੍ਰਣਾਲੀ ਵਿੱਚ ਉਹਨਾਂ ਨੂੰ ਅਛੂਤ ਮੰਨਿਆ ਜਾਂਦਾ ਸੀ। ਇਸ ਕਾਰਨ ਉਹਨਾਂ ਦਾ ਬਚਪਨ ਬਹੁਤ ਸਾਰੀਆਂ ਮੁਸ਼ਕਲਾਂ ਅਤੇ ਵਿਤਕਰੇ ਨਾਲ ਭਰਿਆ ਹੋਇਆ ਸੀ, ਪਰ ਉਹਨਾਂ ਕਦੇ ਹਾਰ ਨਹੀਂ ਮੰਨੀ ਅਤੇ ਸਿੱਖਿਆ ਨੂੰ ਆਪਣਾ ਸਭ ਤੋਂ ਵੱਡਾ ਹਥਿਆਰ ਬਣਾਇਆ। ਉਹ ਆਪਣੇ ਯੁੱਗ ਦੇ ਸਭ ਤੋਂ ਪੜ੍ਹੇ ਲਿਖੇ ਸਿਆਸਤਦਾਨ ਅਤੇ ਚਿੰਤਕ ਸਨ। ਡਾਕਟਰ ਅੰਬੇਦਕਰ ਕੁੱਲ 64 ਵਿਸ਼ਿਆਂ ਵਿੱਚ ਮਾਸਟਰ ਸਨ, ਨੌ ਭਾਸ਼ਾਵਾਂ ਜਾਣਦੇ ਸਨ। ਇਸ ਦੇ ਨਾਲ ਹੀ ਉਹਨਾਂ ਨੇ ਦੁਨੀਆ ਦੇ ਸਾਰੇ ਧਰਮਾਂ ਬਾਰੇ ਅਧਿਐਨ ਵੀ ਕੀਤਾ ਸੀ। ਉਹ ਨਾ ਸਿਰਫ ਭਾਰਤ ਵਿੱਚ ਸਗੋਂ ਪੂਰੀ ਦੁਨੀਆ ਵਿੱਚ ਪਹਿਲੇ ਅਤੇ ਇਕਲੌਤੇ ਵਿਅਕਤੀ ਹਨ, ਜਿਨ੍ਹਾਂ ਨੂੰ ਲੰਡਨ ਸਕੂਲ ਆਫ ਇਕਨਾਮਿਕਸ ਤੋਂ ਡਾਕਟਰ ਆਫ ਸਾਇੰਸ ਨਾਮਕ ਇੱਕ ਦੁਰਲੱਭ ਡਾਕਟਰੇਟ ਡਿਗਰੀ ਪ੍ਰਾਪਤ ਹੋਈ ਹੈ। ਬ੍ਰਾਹਮਣਾਂ ਦੁਆਰਾ ਛੂਤ-ਛਾਤ ਦੀ ਪ੍ਰਥਾ, ਮੰਦਰਾਂ ਵਿੱਚ ਦਾਖਲੇ ਦੀ ਆਗਿਆ ਨਾ ਦੇਣਾ, ਦਲਿਤਾਂ ਨਾਲ ਵਿਤਕਰਾ, ਅਧਿਆਪਕਾਂ ਦੁਆਰਾ ਵਿਤਕਰਾ ਆਦਿ ਵਰਗੇ ਸਮਾਜਿਕ ਸੁਧਾਰ ਲਿਆਉਣ ਵਿੱਚ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਵਿਦੇਸ਼ੀ ਸ਼ਾਸਨ ਕਾਰਨ ਇਹ ਬਹੁਤ ਸਫਲ ਨਹੀਂ ਹੋ ਸਕਿਆ। ਉਹਨਾਂ ਦਾ ਉਦੇਸ਼ ਹੇਠਲੀਆਂ ਜਾਤਾਂ ਨੂੰ ਛੂਤ-ਛਾਤ ਵਰਗੇ ਅਣਮਨੁੱਖੀ ਅਭਿਆਸਾਂ ਤੋਂ ਮੁਕਤ ਕਰਨਾ ਅਤੇ ਉਹਨਾਂ ਨੂੰ ਸਮਾਜ ਵਿੱਚ ਬਰਾਬਰ ਅਧਿਕਾਰ ਅਤੇ ਸਤਿਕਾਰ ਪ੍ਰਦਾਨ ਕਰਨਾ ਸੀ। ਉਹਨਾਂ ਨੇ ਦਲਿਤ ਸਮਾਜ ਨੂੰ ਕਈ ਅਧਿਕਾਰ ਦਿਵਾਏ ਅਤੇ ਉਹ ਦਲਿਤ ਭਾਈਚਾਰੇ ਲਈ ਇੱਕ ਮਸੀਹਾ ਵਜੋਂ ਉੱਭਰੇ।
ਅੱਜ ਡਾਕਟਰ BR Ambedkar ਭਲਾਈ ਮੰਚ, ਸਰਵ ਸਮਾਜ ਸਮਰਸਤਾ ਸਮਿਤੀ ਅਤੇ ਮਹਾਂ ਇਸ਼ਨਾਨ ਵਾਲਮੀਕੀ ਆਸ਼ਰਮ ਵੱਲੋਂ ਸਾਂਝੇ ਤੌਰ ਦੇ ਉੱਤੇ ਡਾਕਟਰ BR Ambedkar ਸਾਹਿਬ ਦਾ ਅੱਜ ਜਨਮ ਦਿਨ ਮਨਾਇਆ ਗਿਆ ਔਰ ਮੈਂ ਅੱਜ ਦੇ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬੜੀ ਬੜੀ ਵਧਾਈ ਦਿੰਦਾ ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਵਧਾਈ ਦਿੰਦਾ ਮੈਂ ਜਿਹੜੇ ਕਿ ਸਦੀਆਂ ਤੋਂ ਉੱਤੋਂ ਲਤਾੜੇ ਹੋਏ ਲੋਕ ਸਨ। ਡਾਕਟਰ BR Ambedkar ਸਾਹਿਬ ਨੇ ਆਪਣੇ ਸੰਵਿਧਾਨ ਦੇ ਨਾਲ, ਆਪਣੀ ਐਜੂਕੇਸ਼ਨ ਦੇ ਨਾਲ, ਆਪਣੇ ਪ੍ਰਯਾਸਾਂ ਦੇ ਨਾਲ ਉਹਨਾਂ ਨੂੰ ਇਸ ਯੋਗ ਬਣਾਇਆ ਕਿ ਅੱਜ ਉਹ ਪੜ੍ਹ ਲਿਖ ਕੇ ਆਪਣੀ ਗੱਲ ਕਹਿਣ ਦੇ, ਆਪਣੇ ਜਿਹੜਾ ਉਹਨਾਂ ਦਾ ਹੱਕ ਹੈ, ਉਹਨਾਂ ਦਾ ਫੰਡਾਮੈਂਟਲ ਰਾਈਟਸ ਹੈ, ਉਹਦੀ ਗੱਲ ਕਰਦੇ ਨੇ। ਔਰ ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਸਾਰੇ ਅੰਮ੍ਰਿਤਸਰ ਵਾਸੀ, ਸਾਰੇ ਸਾਡੀ ਦਿੱਲੀ ਤੋਂ ਸੰਗਤਾਂ, ਚੰਡੀਗੜ੍ਹ ਤੋਂ ਔਰ ਸਾਰੇ ਦੇਸ਼ ਦੇ ਵੱਖ-ਵੱਖ ਇਲਾਕਿਆਂ 'ਚੋਂ ਇੱਥੇ ਆਏ ਨੇ ਔਰ ਬੜੀ ਧੂਮਧਾਮ ਨਾਲ ਅੱਜ ਜਿਹੜਾ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦਾ ਜਿਹੜਾ ਪ੍ਰੋਗਰਾਮ ਹੈ, ਉਹ ਮਨਾਇਆ ਗਿਆ। ਇਹਦੇ ਵਿੱਚ ਜਿਹੜੇ ਮੇਰੇ ਖਾਸ ਤੌਰ ਦੇ ਉੱਤੇ ਜਿਹੜੇ ਮੇਰੇ ਸਾਥੀ ਨੇ, ਸ਼੍ਰੀ ਪਵਨ ਦਰਾਵੜ ਜੀ, ਓਮ ਪ੍ਰਕਾਸ਼ ਅਨਾਰਿਆ ਜੀ, ਸੁਰਿੰਦਰ ਗਿੱਲ ਜੀ, ਸਾਡੇ ਪ੍ਰਤੁਲ ਜੀ, ਸ਼ਕਤੀ ਕਲਿਆਣ ਜੀ ਔਰ ਸੋਨੀ ਭੱਟੀ ਜੀ, ਕਰਨ ਕਲਿਆਣ ਜੀ ਔਰ ਖਾਸ ਤੌਰ ਤੇ ਸਾਡੇ ਵਿਸ਼ੇਸ਼ ਤੌਰ ਦੇ ਉੱਤੇ ਬੱਬੀ ਭਲਵਾਨ ਜੀ ਇੱਥੇ ਪਹੁੰਚੇ ਨੇ। ਮੇਅਰ ਸਾਹਿਬ ਵੀ ਹੋ ਕੇ ਹੁਣੇ ਗਏ ਨੇ ਔਰ ਬਾਕੀ ਜਿਹੜੇ ਵੱਡੇ ਵੱਡੇ ਪਤਵੰਤੇ ਸੱਜਣ ਨੇ ਅੰਮ੍ਰਿਤਸਰ ਦੇ, ਉਹਨਾਂ ਨੇ ਸਾਰਿਆਂ ਨੇ ਇੱਥੇ ਸ਼ਿਰਕਤ ਕੀਤੀ ਹੈ। ਮੈਂ ਸਾਰੀ ਸਮਸਤ ਆਪਣੀ ਸੰਸਥਾ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਧਾਈ ਦਿੰਦਾ ਅੱਜ ਦੇ ਦਿਨ ਵਾਸਤੇ। ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਕਿ ਦੇਖੋ, ਜਿਸ ਹਾਲਾਤਾਂ ਦੇ ਵਿੱਚ ਡਾਕਟਰ BR Ambedkar ਜੀ ਨੇ ਇੰਨਾ ਸੰਘਰਸ਼ ਕਰਕੇ ਇਸ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਹਦਾ ਜਿਹੜਾ ਮੁੱਲਾਂਕਣ ਹੈਗਾ, ਉਹ ਕਿਸੇ ਸਿਸਟਮ ਦੇ ਨਾਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਨੇ ਸਮਸਤ ਮਾਨਵਤਾ ਵਾਸਤੇ ਕੰਮ ਕੀਤਾ, ਨਾ ਕਿ ਇੱਕ ਕੌਮ ਵਾਸਤੇ ਕੰਮ ਕੀਤਾ। ਔਰ ਮੈਂ ਬਾਕੀ ਸਾਥੀਆਂ ਨੂੰ ਵੀ, ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਹ ਅੱਜ ਦੇ ਦਿਨ ਵਾਸਤੇ ਆਹਵਾਨ ਕਰਦਾ ਕਿ ਡਾਕਟਰ BR Ambedkar ਜੀ ਦਾ ਪ੍ਰੇਰਨਾ ਸਰੋਤ ਲੈ ਕੇ, ਉਹਨਾਂ ਕੋਲ ਪ੍ਰੇਰਨਾ ਲੈ ਕੇ, ਜਿਸ ਤਰ੍ਹਾਂ ਉਹਨਾਂ ਨੇ ਪਿਛੜੇ ਹੋਏ ਦਲਿਤ ਲੋਕ ਜਿਹੜੇ ਵੀਕਰ ਸੈਕਸ਼ਨ ਸੀ, ਉਹਨਾਂ ਵਾਸਤੇ ਕੰਮ ਕੀਤਾ, ਅਸੀਂ ਵੀ ਜਿੰਨਾ ਕੁ ਸਾਡੇ ਕੋਲ ਹੋ ਸਕੇ ਉਹ ਆਪਾਂ ਪ੍ਰਯਾਸ ਕਰੀਏ। ਜੈ ਭੀਮ।
ਕਿਹਨਾਂ ਵੱਲੋਂ ਕਰਾਇਆ ਗਿਆ ਇਹ ਪ੍ਰੋਗਰਾਮ?
ਇਹ ਮੈਂ ਪਹਿਲੇ ਵੀ ਦੱਸ ਦਿੱਤਾ, ਇਹ ਡਾਕਟਰ BR Ambedkar ਭਲਾਈ ਮੰਚ ਤੇ ਸਰਵ ਸਮਾਜ ਸਮਰਸਤਾ ਸਮਿਤੀ ਔਰ ਮਹਾਸ਼ਨਾਨ ਦੀ ਟੀਮ ਵੱਲੋਂ ਅੰਮ੍ਰਿਤਸਰ ਦੇ ਵਿੱਚੋਂ ਇਹ ਪ੍ਰੋਗਰਾਮ ਬੜੇ ਹਰਸ਼ੋੱਲਾਸ ਨਾਲ ਕਰਵਾਇਆ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਵਾਲਮੀਕੀ। ਅੱਜ ਦਾ ਫੰਕਸ਼ਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਮਾਜ ਭਲਾਈ ਮੰਚ ਵੱਲੋਂ ਕਰਾਇਆ ਗਿਆ ਔਰ ਬੜੇ ਜੋਸ਼ ਔਰ ਬੜੇ ਹੀ ਚੰਗੇ ਢੰਗ ਨਾਲ ਸਾਰੀਆਂ ਹੀ ਟੀਮਾਂ ਇੱਥੇ ਆਈਆਂ, ਬੜੇ ਬੜੇ ਵਿਦਵਾਨ ਜਿਨ੍ਹਾਂ ਨੇ ਬਹੁਤ ਅੱਛਾ ਬੋਲਿਆ ਔਰ ਖਾਸ ਕਰਕੇ ਸ਼ਹਿਰ ਦੀਆਂ ਬਹੁਤ ਬਹੁਤ ਹਸਤੀਆਂ ਜਿਹੜੀਆਂ, ਮੇਅਰ ਸਾਹਿਬ ਆ, ਹੋਰ ਕਈ ਉਹਨਾਂ ਦੇ ਨਾਲ ਆਏ ਨੇ, ਜਿਨ੍ਹਾਂ ਨੇ ਆਣ ਕੇ ਮੰਚ ਤੇ ਬਹੁਤ ਅੱਛਾ ਬੋਲ ਕੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਜਾਣਕਾਰੀ ਦਿੱਤੀ ਆ ਔਰ ਆਪਣਾ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਆ। ਅੱਜ ਜਿਹੜੀ ਟੀਮ ਨੇ ਕਈ ਦਿਨਾਂ ਦੀ ਲਾਗਤ ਮਿਹਨਤ ਕਰਕੇ ਅੱਜ ਫੰਕਸ਼ਨ ਕੀਤਾ। ਮੈਂ ਸਦਕੇ ਜਾਵਾਂ ਇਹਨਾਂ ਦੇ, ਇਹਨਾਂ ਦੀ ਮਿਹਨਤ ਦਾ। ਹਰ ਉਹ ਨਾਗਰਿਕ ਇੱਥੇ ਪਹੁੰਚਿਆ ਜਿਹਨੂੰ ਉਹਨਾਂ ਨੇ ਫੋਨ ਕੀਤਾ ਸੀ, ਕਿਉਂਕਿ ਐਸੇ ਮੌਕਿਆਂ ਤੇ ਬਹੁਤ ਇਕੱਠ ਕਰਨਾ ਬੜਾ ਮੁਸ਼ਕਲ ਹੁੰਦਾ, ਪਰ ਅੱਜ ਦਾ ਇਕੱਠ ਦੇਖ ਕੇ ਔਰ ਜਿਹੜੇ ਸਮਾਜਿਕ ਬੰਦੇ ਸਨ ਬੜੇ ਅੱਛੇ, ਜਿਹੜੇ ਕਿ ਸ਼ਹਿਰ ਦੇ ਵਿੱਚ ਨਾਮਵਰ ਹਸਤੀਆਂ ਸਨ, ਉਹਨਾਂ ਨੇ ਬਹੁਤ ਅੱਛੇ ਬੋਲਾਂ ਰਾਹੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾਂਜਲੀ ਦਿੱਤੀ ਆ। ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਔਰ ਖਾਸ ਕਰਕੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਦਾਂ ਦੇ ਅੱਗੇ ਪ੍ਰੋਗਰਾਮ ਚੱਲਦੇ ਰਹਿਣਗੇ ਤੇ ਇਹ ਕੌਮ ਜਾਗਰਤ ਹੋਏਗੀ। ਡਾਕਟਰ ਭੀਮ ਰਾਓ, ਮੇਰੇ ਹਰਬੰਸ ਜੀ ਨੇ ਸੁਖਚੰਦ ਸਾਹਿਬ ਨੇ, ਕਿ ਉਹ ਇਕੱਲੇ ਦਲਿਤਾਂ ਦੇ ਨਹੀਂ ਸਨ, ਉਹ ਰਾਸ਼ਟਰ ਦੇ ਸਨ। ਅਗਰ ਰਾਸ਼ਟਰ ਦੇ ਨਾ ਹੁੰਦੇ ਤਾਂ ਅੱਜ ਪੂਰੀ ਜਿਹੜੀ ਉਹਨਾਂ ਨੇ ਗ੍ਰੰਥ ਲਿਖਿਆ ਜਾਂ ਆਪਣਾ ਸੰਵਿਧਾਨ ਲਿਖਿਆ, ਉਹ ਦੂਸਰਾ ਕੋਈ ਹੋਰ ਲਿਖਦਾ ਹੁੰਦਾ। ਉਹਨਾਂ ਨੇ ਜਿੰਨੀ ਪੜ੍ਹਾਈ ਕੀਤੀ ਆ, ਉਹਨਾਂ ਨੇ ਖੂਹ ਤੋਂ ਲੈ ਕੇ ਤੇ ਉਹ ਇੰਗਲੈਂਡ ਤੱਕ ਪੜ੍ਹਾਈ ਕੀਤੀ ਹੈ, ਜਦੋਂ ਕਿ ਉਸ ਵੇਲੇ ਦਲਿਤਾਂ ਨੂੰ ਖੂਹ ਦਾ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀ। ਲੋਕ ਦਲਿਤਾਂ ਦੇ ਬੱਚਿਆਂ ਨੂੰ ਸਕੂਲ 'ਚ ਐਡਮਿਸ਼ਨ ਨਹੀਂ ਦਿੰਦੇ ਸਨ, ਲੇਕਿਨ ਉਹ ਐਡੇ ਵਿਦਵਾਨ ਹੋਏ, ਉਹਨਾਂ ਨੇ ਬਹੁਤ ਸੰਘਰਸ਼ ਕਰਕੇ ਇਹ ਪਦਵੀ ਹਾਸਲ ਕੀਤੀ ਆ। ਸੰਵਿਧਾਨ ਲਿਖਣਾ ਉਹ ਖਾਲਾ ਜੀ ਦਾ ਵਾੜਾ ਨਹੀਂ ਸੀ। ਸੰਵਿਧਾਨ ਦੇ ਲਫ਼ਜ਼ਾਂ ਨੂੰ ਉਹਨਾਂ ਨੇ ਮੋਤੀਆਂ ਦੀ ਤਰ੍ਹਾਂ ਪਰੋਇਆ। ਅੱਜ ਉਹ ਸੰਵਿਧਾਨ ਨੂੰ ਸਾਰਾ ਰਾਸ਼ਟਰ ਮੰਨਦਾ, ਸਾਰਾ ਦੇਸ਼ ਮੰਨਦਾ ਪਿਆ, ਕਿਉਂਕਿ ਉਹਨਾਂ ਦੇ ਦਰਸਾਏ ਮਾਰਗ ਤੇ ਅੱਜ ਚਾਹੇ ਜਿਹੜੇ ਲੋਕ ਨਫ਼ਰਤ ਕਰਦੇ ਸਨ ਉਹਨਾਂ ਨੂੰ, ਅੱਜ ਉਹਨਾਂ ਨੂੰ ਵੀ ਸੀਸ ਝੁਕਾ ਕੇ ਸੰਵਿਧਾਨ ਅੱਗੇ ਖੜੇ ਹੋਣਾ ਪੈਂਦਾ ਔਰ ਸ਼ਪਥ ਲੈਣੀ ਪੈਂਦੀ ਆ ਸੰਵਿਧਾਨ ਦੀ ਕਿ ਇਹ ਸੰਵਿਧਾਨ ਤੋਂ ਬਗੈਰ ਉਹ ਕਿਸੇ ਪਾਰਲੀਮੈਂਟ ਦਾ ਜਾਂ ਕਿਸੇ ਵਿਧਾਨ ਸਭਾ ਦਾ ਮੈਂਬਰ ਨਹੀਂ ਬਣ ਸਕਦਾ। ਸੋ ਮੈਂ ਅੱਜ ਦੇ ਦਿਨ ਤੇ ਪਹਿਲਾਂ ਤੇ ਇਹ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਇਦਾਂ ਦੇ ਪ੍ਰੋਗਰਾਮ ਲਗਾਤਾਰ ਇਹ ਕਰਦੇ ਰਹਿਣਗੇ ਤੇ ਮੈਂ ਆਪਣੇ ਵੱਲੋਂ, ਸਾਰੇ ਹੀ ਸਮਾਜ ਵੱਲੋਂ ਇਹਨਾਂ ਨੂੰ, ਸ਼ਖਸੀਅਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ, ਅੱਜ ਬੜੀ ਖੁਸ਼ੀ ਨਾਲ ਆਰਟ ਗੈਲਰੀ ਵਿੱਚ ਬਾਬਾ ਅੰਬੇਦਕਰ ਜੀ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਗਿਆ ਔਰ ਬਾਬਾ ਜੀ ਬਾਰੇ ਦੱਸਿਆ ਗਿਆ ਕਿ ਉਹਨਾਂ ਦੀ ਮਹਾਨਤਾ ਔਰ ਜੋ ਇੱਕ ਸਮਾਜ ਨੂੰ ਉਹ ਸਿੱਖਿਆ ਦੇ ਕੇ ਗਏ ਨੇ ਔਰ ਜੋ ਜਿਹੜਾ ਉਹਨਾਂ ਨੇ ਸੰਵਿਧਾਨ ਲਿਖਿਆ ਸੀਗਾ। ਮੈਂ ਕਹਿਣ ਨੂੰ ਤਾਂ ਬਹੁਤ ਕੁਛ ਹੈ ਉਹਨਾਂ ਦੀਆਂ ਖਾਸੀਅਤ, ਉਹਨਾਂ ਦੀਆਂ ਪ੍ਰੇਰਨਾਵਾਂ ਤੇ ਚੱਲਣ ਲਈ, ਪਰ ਸ਼ਾਰਟ 'ਚ ਇਹੀ ਹੈ ਕਿ ਇਨਸਾਨ ਨੂੰ ਆਪਣੇ ਲਈ ਨਹੀਂ ਇਕੱਲਾ ਜੀਣਾ ਚਾਹੀਦਾ, ਕੁਛ ਸਮਾਜ ਵਾਸਤੇ ਕੁਛ ਯਾਦਾਂ ਛੱਡ ਜਾਣੀਆਂ ਚਾਹੀਦੀਆਂ, ਸਮਾਜ ਨੂੰ ਕੁਛ ਉੱਚਾ ਕਰਨ ਲਈ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿੱਖਿਆ ਸੰਵਿਧਾਨ 'ਚ ਲਿਖੀਆਂ ਨੇ, ਉਹਨਾਂ 'ਚੋਂ ਅਸੀਂ ਕੁਛ ਵੀ ਮੰਨ ਲਈਏ ਆਪਣੇ ਜੀਵਨ 'ਚ ਤੇ ਉਹਦਾ ਸਾਨੂੰ ਜ਼ਰੂਰ ਫਲ ਜਾਂ ਸਾਨੂੰ ਇੱਕ ਜੀਣ ਦਾ ਰਸਤਾ ਜ਼ਰੂਰ ਮਿਲ ਸਕਦਾ ਹੈ, ਕਿਸੇ ਵਾਸਤੇ, ਆਪਣੇ ਵਾਸਤੇ। ਇਸ ਤਰ੍ਹਾਂ ਉਹਨਾਂ ਨੇ ਹਰ ਧਰਮ ਦੇ ਵਿੱਚ ਇਹੀ ਕਿਹਾ ਕਿ ਇੱਕ ਸਮਾਨਤਾ ਰੱਖਣੀ ਚਾਹੀਦੀ ਹੈ ਔਰ ਅੱਜ ਦੇ ਸਮੇਂ ਵਿੱਚ ਉਹਨਾਂ ਦੇ ਜਿਹੜੇ ਸੰਵਿਧਾਨ ਸੀ ਕਾਫੀ ਲਾਗੂ ਨੇ। ਸਭ ਤੋਂ ਵੱਡੀ ਗੱਲ ਉਹ ਕਿ ਉਹਨਾਂ ਨੇ ਐਜੂਕੇਸ਼ਨ ਆਪਣੇ ਧਰਮ 'ਚ ਵਧਾਈ ਔਰ ਬਹੁਤ ਲੋਕ ਐਜੂਕੇਟਿਡ ਹੋਏ ਔਰ ਉਹ ਇੱਕ ਹਾਈ ਕੋਰਟ ਦੇ ਬਹੁਤ ਹੀ ਵੱਡੇ ਜੱਜ ਸੀਗੇ ਔਰ ਉਹਨਾਂ ਨੇ ਸੰਵਿਧਾਨ ਉਹਨਾਂ ਨੇ ਲਿਖਿਆ ਔਰ ਜਿਹੜਾ ਅੱਜ ਵੀ ਉਹ ਸੰਵਿਧਾਨ ਦੇ ਉੱਤੇ ਹੱਥ ਰੱਖ ਕੇ ਹਰ ਕਿਸੇ ਨੂੰ ਜੋ ਵੀ ਗੱਲ ਕੋਰਟ 'ਚ ਹੁੰਦੀ ਹੈ, ਕਸਮ ਖਵਾਈ ਜਾਂਦੀ, ਉਹ ਸੰਵਿਧਾਨ ਹੀ ਉਹਨਾਂ ਨੇ ਲਿਖਿਆ ਸੀ। ਇਸ ਤੋਂ ਵੱਡੀ ਗੱਲ ਕੁਛ ਨਹੀਂ ਹੋ ਸਕਦੀ ਕਿ ਉਹ ਜਸਟਿਸ, ਇੱਕ ਨਿਆਂ ਕਰਨ ਵਾਲੀ ਇੱਕ ਸਾਨੂੰ ਇੱਕ ਧਾਰਾ ਦੇ ਗਏ। ਉਹਦੇ ਲਈ ਹੀ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਬਾਕੀ ਜੋ ਉਹਨਾਂ ਨੇ ਕੀਤਾ ਹੈ, ਉਹਦੇ ਵਾਸਤੇ ਤਾਂ ਅਸੀਂ ਬਹੁਤ ਜ਼ਿਆਦਾ ਲੰਬਾ ਸਮੇਂ ਲੱਗ ਜਾਏਗਾ ਗੱਲਬਾਤ ਕਰਨ ਦਾ। ਸੋ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਉਹਨਾਂ ਦੇ ਜਨਮ ਦਿਨ ਦੀ ਔਰ ਇਹਨਾਂ ਦਾ ਜੋ ਪ੍ਰੋਗਰਾਮ ਜਿਨ੍ਹਾਂ ਨੇ ਆਯੋਜਨ ਕੀਤਾ ਮੇਰੇ ਭਰਾਵਾਂ ਨੇ, ਉਹਨਾਂ ਦਾ ਵੀ thanks so much.
ਅੱਜ ਦਾ ਜਿਹੜਾ ਕਾਰਜਕ੍ਰਮ ਹੈ, ਉਹ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੀ ਔਰ ਜਿਹਦੇ ਵਿੱਚ ਸਾਡੇ ਜਿੰਨੇ ਸੰਗਠਨ ਹੈ, ਤਿੰਨੇ ਸੰਗਠਨ, ਡਾਕਟਰ BR Ambedkar ਭਲਾਈ ਮੰਚ, ਸਮਾਜਿਕ ਸਮਰਸਤਾ ਔਰ ਉਹਦੇ ਨਾਲ ਮਹਾ ਇਸ਼ਨਾਨ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਪ੍ਰਮੁੱਖ ਲੋਕ ਜਿਹੜੇ ਆ, ਉਹਨਾਂ ਦੀ ਸਾਰਿਆਂ ਦੀ ਮਿਹਨਤ ਸਦਕਾ ਇਹ ਪ੍ਰੋਗਰਾਮ ਜਿਹੜਾ ਅੱਜ ਹੋਇਆ ਆ। ਔਰ ਜਿੱਥੋਂ ਤੱਕ ਸੰਦੇਸ਼ ਦੀ ਗੱਲ ਆ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਇਸ ਦੇਸ਼ ਦਾ, ਇਸ ਰਾਸ਼ਟਰ ਦਾ ਜਿੱਥੇ ਇੱਕ ਨਿਰਮਾਣ ਕੀਤਾ ਹੈ, ਸੰਵਿਧਾਨ ਦਿੱਤਾ ਸਾਨੂੰ, ਉਹਦੇ ਨਾਲ ਨਾਲ ਬਹੁਤ ਸਾਰੀਆਂ ਚੁਣੌਤੀਆਂ ਨੇ, ਜਿਹੜੇ ਐਸੇ ਲੋਕ ਜਿਹੜੇ ਸਾਡੇ ਸੰਵਿਧਾਨ ਨੂੰ ਚੁਣੌਤੀਆਂ ਦੇ ਰਹੇ ਨੇ ਔਰ ਲਗਾਤਾਰ ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਨੇ, ਅਸੀਂ ਸਾਰੇ ਲੋਕ ਉਹਨਾਂ ਦੀ ਇਸ ਚੁਣੌਤੀਆਂ ਦਾ ਜਵਾਬ ਜਿਹੜਾ ਤਗੜੇ ਹੋ ਕੇ ਦਿਆਂਗੇ, ਕਿਉਂਕਿ ਇਹ ਉਹ ਕੌਮ ਹੈ ਜਿਨ੍ਹਾਂ ਨੇ ਇਸ ਧਰਤੀ ਤੇ ਸਭ ਤੋਂ ਪਹਿਲੀ ਕੌਮ ਹੈ ਜਿਨ੍ਹਾਂ ਨੇ ਇਸ ਧਰਤੀ ਲਈ ਜੰਗ ਲੜੀ ਹੈ ਔਰ ਆਖਰ ਤੱਕ ਵੀ ਇਹ ਕੌਮ ਨੇ ਰਹਿਣਾ ਹੈ ਔਰ ਜਿਹੜਾ ਵੀ ਇਸ ਧਰਤੀ ਨੂੰ ਤੋੜਨ ਦੀ ਗੱਲ ਕਰੇਗਾ, ਇਸ ਦੇਸ਼ ਨੂੰ ਤੋੜਨ ਦੀ ਗੱਲ ਕਰੇਗਾ, ਉਹਦਾ ਡਟ ਕੇ ਵਿਰੋਧ ਕਰਾਂਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਬਾਬਾ ਸਾਹਿਬ ਦੀ ਜਯੰਤੀ ਦੇ ਉੱਤੇ ਸੀਗਾ, ਜਨਮ ਦਿਹਾੜੇ ਤੇ। ਤੇ ਇਸ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਸੰਦੇਸ਼ ਹੈ, ਸਮਾਜ ਦੇ ਵਿੱਚ ਏਕਤਾ ਤੇ ਰਾਸ਼ਟਰ ਦੇ ਲਈ, ਕਿਉਂਕਿ ਬਾਬਾ ਸਾਹਿਬ ਕਹਿੰਦੇ ਸੀ, "We are Indians first and lastly." ਤੇ ਸਭ ਤੋਂ ਇੰਪੋਰਟੈਂਟ ਸੰਦੇਸ਼ ਇਹਦੇ ਵਿੱਚੋਂ ਸਿੱਖਿਆ ਦਾ ਵਾ। ਬਾਬਾ ਸਾਹਿਬ ਦਾ ਕਹਿਣਾ ਸੀ ਕਿ ਸਿੱਖਿਆ ਤੋਂ ਉੱਤੇ ਕੁਛ ਨਹੀਂ ਹੈ, ਕਿਉਂਕਿ ਸਿੱਖਿਆ ਇੱਕ ਐਸਾ ਹਥਿਆਰ ਹੈ। ਉਹਨਾਂ ਨਾਲ ਕਿੰਨੀਆਂ ਕੁਰੀਤੀਆਂ ਹੋਈਆਂ, ਜਦੋਂ ਉਹਨਾਂ ਦੇ ਜੀਵਨ ਬਾਰੇ ਅਸੀਂ ਪੜ੍ਹਾਂਗੇ, ਅਸੀਂ ਖੁਦ ਵੀ ਸੋਚ ਸਕਦੇ ਹਾਂ ਕਿਸੇ ਦੇ ਨਾਲ ਇੰਨੀ ਕੁਰੀਤੀ ਹੋਵੇ ਤੇ ਉਹਨਾਂ ਨੇ ਉਸ ਦਾ ਜਵਾਬ ਕੋਈ ਜ਼ੁਬਾਨੀ ਜਾਂ ਕੁਛ ਇਸ ਤਰੀਕੇ ਦੇ ਨਾਲ ਨਹੀਂ ਦਿੱਤਾ, ਆਪਣੀ ਸ਼ਿਕਸ਼ਿਤ ਹੋ ਕੇ ਦਿੱਤਾ ਸੀ। ਆਪਣੀ ਡਿਗਰੀਜ਼ ਉਹਦੇ ਵਿੱਚ, ਉਹਨਾਂ ਦੇ ਆਈਡੀਆਜ਼ ਨੇ, ਉਹਨਾਂ ਦੇ ਵਿਚਾਰਾਂ ਨੇ ਤੇ ਸਮਾਜ ਦੇ ਵਿੱਚ ਏਕਤਾ ਲਈ। ਇਹੋ ਹੀ ਮੇਰਾ ਬਸ ਪੇਸ਼ ਹੈ।
ਅੰਮ੍ਰਿਤਸਰ ਵਿਖੇ ਆਰਟ ਗੈਲਰੀ ਦੇ ਵਿੱਚ ਜੋ ਹੈ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਸਾਰੇ ਹੀ ਸੰਸਾਰ ਵਿੱਚ ਵੀ ਜੋ ਮਨਾਇਆ ਗਿਆ ਹੈ ਤੇ ਇੱਥੇ ਵੀ ਮਨਾਇਆ ਜਾ ਰਿਹਾ ਹੈ। ਅਸੀਂ ਸਾਰੇ ਸਮਾਜ ਨੂੰ ਲੱਖ ਲੱਖ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਦੇਖੋ, 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਕੋਈ ਸੰਵਿਧਾਨ ਨਹੀਂ ਸੀ।
1949 ਦੇ ਵਿੱਚ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਪੂਰਾ ਕੀਤਾ, ਜੋ 26 ਜਨਵਰੀ 1950 ਤੋਂ ਸੰਵਿਧਾਨ ਲਾਗੂ ਹੋਇਆ। ਸਭ ਨੂੰ ਬਰਾਬਰਤਾ ਦਾ, ਸਭ ਨੂੰ ਇੱਕੋ ਜਿਹੇ ਹੀ ਜੋ ਹੱਕ ਦਿੱਤੇ ਗਏ, ਚਾਹੇ ਕੋਈ ਵੱਡਾ ਸੀ, ਚਾਹੇ ਕੋਈ ਛੋਟਾ ਸੀ, ਚਾਹੇ ਕੋਈ ਅਮੀਰ ਸੀ, ਚਾਹੇ ਕੋਈ ਗਰੀਬ ਸੀ, ਸਭ ਨੂੰ ਬਰਾਬਰ ਦੇ ਹੱਕ ਦਿੱਤੇ ਗਏ ਅਤੇ ਸਭ ਨੂੰ ਇੱਕ ਜਿਹੜਾ ਵਿਸ਼ੇਸ਼ ਹੱਕ ਵੋਟ ਪਾਉਣ ਦਾ ਮਿਲਿਆ, ਚਾਹੇ ਅਮੀਰ ਦੀ ਵੋਟ ਹੈ, ਚਾਹੇ ਗਰੀਬ ਦੀ ਵੋਟ ਹੈ, ਸਭ ਦੀ ਵੈਲਿਊ ਇੱਕੋ ਜਿਹੀ ਰੱਖ ਕੇ ਬਾਬਾ ਸਾਹਿਬ ਨੇ ਇੱਕ ਸਮਾਜ ਨੂੰ ਜਿਹੜਾ ਹੈ ਬਰਾਬਰ ਖੜ੍ਹਾ ਕੀਤਾ, ਕਿਉਂਕਿ ਸਾਨੂੰ ਗੁਰੂ ਪੀਰਾਂ ਦੀ ਵੀ ਇਹੀ ਸਿੱਖਿਆ ਸੀ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਕਿਉਂਕਿ ਬੰਦਾ ਆਪਣੇ ਕਰਮਾਂ ਦੇ ਨਾਲ ਪਛਾਣਿਆ ਜਾਂਦਾ ਹੈ, ਜਾਤ ਪਾਤ ਵਿੱਚ ਕੁਝ ਨਹੀਂ ਰੱਖਿਆ, ਸਾਨੂੰ ਗੁਰੂਆਂ ਪੀਰਾਂ ਨੇ ਵੀ ਸਮਝਾਇਆ। ਲੇਕਿਨ ਪਹਿਲਾਂ ਇਹ ਜੋ ਛੂਤ ਛਾਤ ਬਹੁਤ ਜ਼ਿਆਦਾ ਸੀ, ਇੱਥੋਂ ਤੱਕ ਕਿ ਪਾਣੀ ਪੀਣ ਲਈ ਖੂਹ ਤੇ ਵੀ ਨਹੀਂ ਸੀ ਚੜ੍ਹਨ ਦਿੱਤਾ ਜਾਂਦਾ। ਤੇ ਅੱਜ ਤੁਸੀਂ ਦੇਖੋ, ਜੋ ਸਮਾਜ ਦੇ ਵਿੱਚ ਸਾਰੇ ਅਸੀਂ ਬਰਾਬਰ ਖੜ੍ਹੇ ਹਾਂ, ਇਹ ਬਾਬਾ ਸਾਹਿਬ ਜੀ ਦੀ ਦੇਣ ਹੈ ਅਤੇ ਬਾਬਾ ਸਾਹਿਬ ਜੀ ਦਾ ਸਾਰੇ ਸਮਾਜ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਅਸੀਂ ਆਪਣੇ ਸਾਰੇ ਸਾਥੀਆਂ ਵੱਲੋਂ ਸਾਰੇ ਸੰਸਾਰ ਨੂੰ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ।